ਹੈਂ?
ਇੱਥੇ ਸੀਗਾ।
ਹਾਂ।
ਕਹਿੰਦਾ 5-7 ਫੁੱਟ ਜਿਹੜਾ ਮਤਲਬ ਤਾਂਹ ਨੂੰ ਉੱਡਿਆ ਬੰਦਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਪੂਰੇ 9:20 ਤੇ ਜੀ।
9 ਵਜੇ?
9:20 ਤੇ। 9 ਵੱਜ ਕੇ 20 ਮਿੰਟ।
ਨਹੀਂ ਤੇ ਆਵਾਜ਼ ਮਤਲਬ ਕਿੱਥੇ ਸੀ?
ਆਵਾਜ਼ ਮੈਂ ਤੇ ਇੱਥੇ ਸੀਗਾ ਮਤਲਬ, ਤੇ ਪਿੱਛੇ ਮਤਲਬ ਕੋਠੀਆਂ 'ਚ ਵੀ ਆਵਾਜ਼ ਗਈ, ਲਾਗੇ ਘੱਟੋ ਘੱਟ 1.5-2 ਕਿਲੋਮੀਟਰ ਆਵਾਜ਼ ਨੇ ਮਤਲਬ ਕਵਰ ਕੀਤਾ।
ਹਾਂ, ਅਸਲੀਅਤ ਹੈ ਜੀ। ਔਰ 9:20 ਤੇ ਆ ਇਨਸੀਡੈਂਟ ਹੈ ਜੀ।
ਇਹ ਮੁੰਡਾ ਬਾਹਰ ਹੀ ਜੀ, ਬਿਲਕੁਲ ਇੱਥੇ ਹੀ।
ਕੀ ਹੋਇਆ ਦੱਸ ਤੂੰ।
ਨਹੀਂ ਭਾਈ, ਬੰਬ ਫਟਿਆ ਨਾ, 5 ਮਿੰਟ ਬਾਅਦ ਇਹ ਬੜਾ ਹੋਇਆ।
ਤੇ ਬੰਦਾ ਵੀ ਉਹ ਸੀਗਾ, ਉਹ ਜਿਹੜਾ ਬੰਦੇ ਦੇ ਲੱਗੀ ਆ, ਉਹ ਕੀ ਕਰਦਾ ਸੀ?
ਦੇਖਿਆ ਨਹੀਂ ਭਾਈ ਉਹਨੇ।
ਬੰਦਾ ਨਹੀਂ ਵੇਖਿਆ।
ਧੂੰਆਂ ਬੜਾ ਹੋਇਆ।
ਬਹੁਤ ਜ਼ਿਆਦਾ ਫਟਣਾ।
ਤੇ ਉਦੋਂ ਸੜਕਾਂ ਇੱਥੇ ਆਵਾਜਾਈ ਕਿੰਨੀ?
ਆਵਾਜਾਈ ਚੱਲਦੀ ਪਈ ਮਾੜੀ ਮੋਟੀ, ਬਾਅਦ ਵਿੱਚ ਫਿਰ ਸਾਰਾ ਤੁਹਾਨੂੰ ਪਤਾ ਲੋਕ ਜਦੋਂ ਹੋ ਗਏ, ਸਾਰਾ ਉਹ ਹੋ ਗਿਆ।
ਸੀਸੀਟੀਵੀ ਯਾਰ ਕੋਈ?
ਸੀਸੀਟੀਵੀ ਆਈ ਹੈ, ਪਰ ਉਹ ਇੰਨੀ ਨਹੀਂ ਆਈ, ਉਹ ਮਤਲਬ ਪੂਰਾ ਕਵਰ ਨਹੀਂ, ਸਿਰਫ ਲਾਈਟ ਜਗਦੀ ਆਈ ਉਹਦੇ 'ਚ, ਕੋਈ ਇੰਨਾ ਦੂਰ ਦਾ ਨਹੀਂ, ਕਿਉਂਕਿ ਖਾਲੀ ਏਰੀਆ ਸੀ ਨਾ, ਉੱਧਰਲੇ ਬੰਨੇ ਲਾਈਟ ਨਹੀਂ।
ਮਾਤਾ ਜੀ ਉੱਥੇ ਕਦੋਂ ਬੇਹੋਸ਼ ਹੋ ਗਈ ਸੀ। ਕਿੱਥੇ ਮਾਤਾ?
ਵੇਖਿਆ ਯਾਰ, ਕੋਈ ਪਟਾਕਾ ਪਿਆ ਤਾਂ ਟਾਇਰ ਟੂਰ ਫਟ ਗਿਆ ਤੇ ਇੱਧਰ ਉੱਧਰ ਵੇਖਿਆ ਇਹ ਤੇ ਕੋਈ ਵੀ ਟਾਇਰ ਟੂਰ ਤੇ ਕੋਈ ਨਹੀਂ ਫਟਿਆ। ਤੇ ਮੁੜ ਕੇ ਬੇਟਾ ਮੈਂ ਉਹ ਧੂੰਆਂ ਨਿਕਲਿਆ ਅੰਦਰੋਂ। ਇਹ ਭੱਜ ਕੇ ਉੱਥੇ ਗਿਆ ਮੁੰਡਾ ਇੱਕ, ਉਹ ਜਿਹਨੇ ਕੋਈ ਹੱਥ 'ਚ ਫੜਿਆ ਹੈਗਾ, ਉਹ ਜਦ ਚਲਾਉਣ ਚਲਾਉਣ ਦੇ ਚੱਕਰ 'ਚ ਹੋਊਗਾ ਕੋਈ। ਦੇਖਣ ਡਿਆ ਉਹ ਬੱਸ ਦੇ ਉੱਤੇ।
ਨਹੀਂ, ਉਹ ਮੋਟਰ ਇਕੱਲਾ ਹੀ ਸੀ ਕਿ
ਇਕੱਲਾ ਹੀ, ਇਕੱਲਾ ਹੀ, ਇਕੱਲਾ ਹੀ, ਇਕੱਲਾ ਹੀ। ਹੁਣ ਇਹਨੇ ਇਕੱਲਾ ਹੀ, ਉਹਦੇ ਹੱਥ 'ਚ ਫੜਿਆ ਸੀ, ਉਹਦੇ ਬਾਂਹ ਵੀ ਉੱਡ ਗਈ, ਲੱਤ ਵੀ ਉੱਡ ਗਈ ਤੋਂ, ਮੂੰਹ ਮਾਂਹ ਵੀ ਉੱਡ ਗਿਆ ਸਾਰਾ ਹੀ। ਪਤਾ ਨਹੀਂ ਜਾਂ ਉਹ ਕੋਈ ਚੈੱਕ ਕਰ ਲਿਆ, ਕੀ ਕਰ ਲਿਆ, ਕੀ।
ਤੁਸੀਂ ਉਦੋਂ ਦੁਕਾਨ ਖੋਲ੍ਹ ਲਈ?
ਦੁਕਾਨ ਖੋਲ੍ਹ ਲਈ ਤੇ ਬੰਦ ਹੀ ਸੀ।
ਤੇ ਆਵਾਜ਼ ਖੜਕਾ ਬਾਬਾ?
ਬੜੀ ਆਵਾਜ਼, ਜ਼ੋਰ ਦਾ ਧਮਾਕਾ ਆਇਆ। ਮੈਂ ਕਿਹਾ ਬੰਬ ਬਹੁਤ ਜ਼ਿਆਦਾ ਵੱਡਾ ਫਟ ਗਿਆ। ਮੈਂ ਕਿਹਾ ਜਾਂ ਤੇ ਟਾਇਰ ਫਟ ਗਿਆ ਲਾਗੇ ਸਾਡੇ ਜਾਂ ਬੰਬ। ਪਰ ਵੇਖਿਆ ਤਾਂ ਉੱਥੇ ਸਾਰੀ ਅੱਗ ਲੱਗ ਗਈ।
ਚਲੋ, ਜੋ ਵੀ ਸਹੀ ਹੈ ਨਾ, ਆਪਾਂ ਦੱਸਣਾ, ਪੁਲਿਸ ਦੇ ਦਬਾਅ ਵਿੱਚ ਨਾ ਆਇਓ, ਕਿਉਂਕਿ ਸਹੀ ਗੱਲ ਹੈ, ਲਾਅ ਐਂਡ ਆਰਡਰ ਕੰਟਰੋਲ ਹੋਊਗਾ, ਫੇਰ ਕੁਛ ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਦਾ।
ਸਾਰੇ ਪੰਜਾਬ ਦਾ ਹੀ ਨੁਕਸਾਨ, ਸਾਰੇ ਪੰਜਾਬ ਦਾ।
ਚਲੋ, ਬਚਾਅ ਬਾਕੀ, ਨਹੀਂ, ਬਚਾਅ। ਠੀਕ ਹੋ? ਤੁਸੀਂ ਇੱਥੇ ਹੀ ਸੀ? ਅੱਛਾ। ਕਿੰਨੇ ਵਜੇ ਦਾ ਟਾਈਮ?
9:30 ਵਜੇ। ਜਦੋਂ ਧਮਾਕਾ ਹੋਇਆ ਤਾਂ ਮੇਰੇ ਨਾਲ ਤੇ ਮੈਂ ਧਮਾਕਾ ਹੋਇਆ, ਮੈਂ ਮੇਰੇ ਪੁੱਤ ਨੂੰ ਮੈਂ ਕਿਹਾ, ਹਾਏ ਬੰਬ ਫਟ ਗਿਆ। ਏਦਾਂ ਨਿਕਲੇ ਮੈਂ ਇੱਕ ਨਾਲੇ ਢੇਰੀ ਹੋ ਗਈ, ਮੈਨੂੰ ਨੀ ਕੁਛ ਵੀ ਪਤਾ।
ਬਹੁਤ ਆਵਾਜ਼ ਆਈ?
ਬੜੀ ਆਵਾਜ਼ ਆਈ ਆ। ਇਹ ਭੱਜ ਗਏ ਉੱਧਰ ਨੂੰ, ਮੁੰਡੇ ਆਏ, ਫਟਿਆ।
ਪੁਲਿਸ ਕਿੰਨੇ ਚਿਰ ਮਗਰੋਂ ਆਈ?
ਪੁਲਿਸ ਛੇਤੀ ਆ ਗਈ। 5-7 ਮਿੰਟ ਦੇ ਬਾਅਦ ਜਦੋਂ ਫੋਨ ਕੀਤਾ ਨਾ, ਉਦੋਂ ਆ ਗਏ।
ਨੁਕਸਾਨ ਹੋਰ ਕਿਸੇ ਦਾ? ਇਕੱਲਾ ਹੀ ਸੀ ਬੰਦਾ? ਉਦੋਂ ਆਵਾਜਾਈ ਨਹੀਂ ਸੀ ਸੜਕ ਤੇ?
ਬਹੁਤ ਜ਼ਿਆਦਾ ਆਵਾਜਾਈ ਸੀ, 5-10 ਮਿੰਟ ਹੀ ਲੱਗੇ। ਜਿਹੜੇ ਸਾਈਕਲਾਂ ਵਾਲੇ ਸੀ ਨਾ, ਐਂ ਐਂ ਡੋਲਦੇ ਜਾਂਦੇ ਸੀ। ਬਚਾਅ ਹੋ ਗਿਆ, ਬਚਾਅ ਹੋ ਗਿਆ। ਕੋਈ ਕੁਛ ਨਹੀਂ ਨੁਕਸਾਨ ਹੋਇਆ ਬਸ ਉਹਦਾ ਹੀ
ਆਵਾਜ਼ ਬਹੁਤ ਆਈ।
ਉਹਦਾ ਹੀ ਮੋਏ ਦਾ ਨੁਕਸਾਨ ਹੋਇਆ, ਉਹ ਵੀ ਬੜਾ
ਖੜਕਾ ਕਿੰਨਾ ਸੀ ਜੀ? ਖੜਕਾ ਕਿੰਨਾ ਆਇਆ?
ਬਹੁਤ ਜ਼ਿਆਦਾ ਆਇਆ। ਧਮਾਕੇ ਨਾਲ ਹੀ ਤਾਂ ਮੈਂ ਬੇਹੋਸ਼ ਹੋ ਗਈ, ਮੇਰੇ ਤਾਂ ਮੂੰਹ 'ਤੇ ਲੋਕਾਂ ਨੇ ਪਾਣੀ ਪਾਇਆ, ਤਾਂ ਮੈਨੂੰ ਹੋਸ਼ ਆਈ। ਇਹ ਉੱਧਰ ਨੂੰ ਭੱਜ ਗਏ।
9:30 ਦਾ ਸਵੇਰੇ ਦਾ। ਤੁਹਾਨੂੰ ਪ੍ਰੈਸ ਨੂੰ ਕਿੰਨੇ ਵਜੇ ਆਈ ਖਬਰ? 10:30।
ਕੋਈ ਦਫ਼ਤਰ ਲੱਗ ਗਿਆ ਨਹੀਂ ਪਤਾ ਹੀ ਸਾਰਾ।
ਚਲੋ।
ਤੁਹਾਡਾ ਵੀ ਰੂਟ ਇਹੀ ਰਹਿੰਦਾ ਹੈ ਕਿ ਲੱਗਦਾ ਕੋਈ ਵੱਡੀ ਸਾਜ਼ਿਸ਼ ਹੋਈ ਹੈ?
ਮੈਂ ਨਾ ਜੀ ਇਸ ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ੍ਹ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲ ਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਹੇ ਆ, ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਿਹਾ ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ, ਤਾਂ ਅਸੀਂ ਠੋਕਿਆ। ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ? ਔਰ ਪੁਲਿਸ ਕੀ ਕਰਦੀ ਹੈ ਇਹ?
ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ 'ਤੇ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ। ਔਰ ਟੋਟਲ ਫੇਲਿਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ ਔਰ ਅਸਲੀਅਤ ਜੋ ਕੱਲ ਹਾਲ ਗੇਟ 'ਚ ਮਰਡਰ ਹੋਇਆ ਹੈ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਹੈ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁਮਟਾਲਾ ਚੌਕੀ, ਜਿਹੜਾ ਆਰਮੀ ਏਰੀਏ ਦੇ ਨੇੜੇ ਹੈ, ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ। ਅਸਲੀਅਤ ਇਹ ਹੈ।
ਹਰ ਵਾਰੀ
ਮਜੀਠੀਆ ਸਾਹਿਬ, ਬੰਦੇ ਦੀ ਡੈਥ ਹੋ ਗਈ ਹੈ, ਮਿਲਿਆ ਸੀਗਾ, ਉਹਦੀ ਡੈਥ ਹੋ ਗਈ ਆ, ਪੁਲਿਸ ਦੀ ਹਾਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲਿਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜ਼ਿੰਮੇਵਾਰ।
ਸਰਕਾਰ ਕਹਿੰਦੀ ਆਲ is well in Punjab.
ਉਹ ਤਾਂ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ, ਲੋਕ ਤਾਂ ਰੋਜ਼ ਜਵਾਬ ਦੇਣ।
ਥੋੜਾ ਜਿਹਾ ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਇਹ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲਿਅਰ ਹੈ, ਕੋਲੈਪਸ ਹੈ, ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ।
ਉਹਦੀ ਮੌਤ ਹੋ ਗਈ ਹੈ ਜੀ।
ਉਹਦੀ ਮੌਤ ਹੋ ਗਈ, ਦੁਖਦਾਈ ਗੱਲ ਹੈ, ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਹੋ ਸਕਦੀ ਹੈ, ਪੁਲਿਸ ਦੱਸ ਨਹੀਂ ਸਕਦੇ ਆਪਾਂ ਤੇ ਜੇ ਪਾਕਿਸਤਾਨ
ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ, ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ 10 ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ? ਕੀ ਚੱਕਰ ਹੈ? ਮਤਲਬ ਵਾਈ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ?
ਚਾਹੇ ਰਜਿੰਦਰ ਸਿੰਘ ਕੌਂਸਲਰ ਦਾ ਕਤਲ ਹੋਇਆ ਜਾਂ ਹਾਲ ਜਾਂ ਕੱਲ ਹੋਇਆ, ਹਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ।
ਤੁਸੀਂ ਸੀਐਮ ਦਾ ਫੇਲਿਅਰ ਹੈ, CM should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ law and order the failure, collapse. ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ ਹੈ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ, ਤੇ ਗਾਂਹ ਕਿਹਨੂੰ ਠੋਕਣਾ ਦੱਸ ਦਿਓ ਭਾਈ।
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਨੂੰ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਬਹੁਤ ਸੀਰੀਅਸ ਹੈ ਜੀ, ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.
Sir, ਰਿਹਾਇਸ਼ੀ ਇਲਾਕਾ ਕੋਈ ਬੰਦਾ।